ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਅਮਨਦੀਪ ਮਨਚੰਦਾ, ਪੱਤਰਕਾਰ ਭਾਈਚਾਰੇ ਤੋਂ। ਇੱਕ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਜਿੱਦਾਂ ਵੀ ਕਿ 1 ਜੂਨ ਤੋਂ ਲੈ ਕੇ ਆਪਣੇ ਸ਼ਹੀਦੀ ਦਿਹਾੜੇ ਜਿਹੜੇ ਆ ਚੱਲਦੇ ਪਏ ਆ। ਜੂਨ ਦੇ ਮਹੀਨੇ ਜਿਹੜੇ ਆ ਸਾਡੇ ਤਰਨਤਾਰਨ ਵਾਸਤੇ ਬਹੁਤ ਦੁਖਦਾਈ, ਤਰਨਤਾਰਨ ਵਾਸਤੇ ਕੀ, ਪੰਜਾਬ ਵਾਸਤੇ ਕੀ, ਦੇਸ਼ ਵਾਸਤੇ ਤੇ ਵੱਖ-ਵੱਖ ਪੰਜਾਬ ਨਾਲ ਪਿਆਰ ਕਰਨ ਵਾਸਤੇ, ਸਿੱਖ ਭਾਈਚਾਰੇ ਨਾਲ, ਹਿੰਦੂ ਭਾਈਚਾਰੇ ਨਾਲ ਪਿਆਰ ਕਰਨ ਵਾਲੇ ਲੋਕਾਂ ਦਾ ਜਿਹੜਾ ਆ ਇਹ ਦਿਨਾਂ ਦੇ ਵਿੱਚ ਜਿਹੜਾ ਆ ਲੈ ਕੇ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਰਿਹਾ। ਮੈਂ ਅੱਜ ਅਪੀਲ ਕਰਨਾ ਚਾਹੁੰਦਾ ਕਿ ਜਿਵੇਂ ਕਿ ਆਪਾਂ ਸਾਰੇ ਭੈਣ ਭਰਾ ਲੰਗਰ ਦੀ ਸੇਵਾ ਕਰਦੇ ਹਾਂ, ਖਾਸ ਕਰਕੇ ਇਸ ਜੂਨ ਦੇ ਮਹੀਨੇ ਦੇ ਵਿੱਚ, ਤੇ ਮੈਂ ਆਪ ਸਭ ਨੂੰ ਅਪੀਲ ਕਰਦਾ ਆਪਣੇ ਵੱਲੋਂ ਕਿ ਜਿਹੜਾ ਵੀ ਆਪਾਂ ਲੰਗਰ ਲਾਉਂਦੇ ਹਾਂ, ਚਾਹੇ ਪਾਣੀ ਦਾ ਲੰਗਰ ਲਾਉਂਦੇ ਹਾਂ ਜਾਂ ਮਿੱਠੇ ਜਲ ਦਾ ਲੰਗਰ ਲਗਾਉਂਦੇ ਹਾਂ, ਤੇ ਕੋਸ਼ਿਸ਼ ਕਰੋ, ਕੋਸ਼ਿਸ਼ ਕਰੋ ਕਿ ਆਪਾਂ ਸਟੀਲ ਦੇ ਭਾਂਡੇ ਜਾਂ ਪਲਾਸਟਿਕ ਦਾ ਭਾਂਡਾ ਜਿਹੜਾ ਆਪਾਂ ਗਲਾਸ ਵਰਤਦੇ ਹੁੰਦੇ ਹਾਂ, ਉਹ ਉਹਨਾਂ ਨੂੰ ਵਰਤਿਆ ਕਰੀਏ। ਡਿਸਪੋਜ਼ਲ ਨੂੰ ਜਿਹੜਾ ਆ, ਉਹ ਆਪਾਂ ਜਿੰਨਾ ਘੱਟ ਹੋ ਸਕੇ, ਜਿੰਨਾ ਘੱਟ ਹੋ ਸਕੇ ਉਹ ਆਪਾਂ ਵਰਤੀਏ। ਹਾਂ, ਹੋ ਸਕਦਾ ਕਿ ਜਿੱਦਾਂ ਕੜ੍ਹੀ ਚੌਲ ਹੋ ਗਏ ਜਾਂ ਚੀਜ਼ ਹੋ ਗਈ, ਲੋਕੀ ਨਿੱਕੀ ਚੀਜ਼ ਨੂੰ ਜਿਹੜੇ ਉਹ ਆਪਾਂ ਲੈ ਕੇ ਜਾ ਸਕਦੇ ਆ। ਜਿੱਦਾਂ ਹੁਣ ਆਪਾਂ ਛਬੀਲ ਲਾਈ ਆ, ਪਾਣੀ ਦੀ ਛਬੀਲ ਲਾਈ ਆ, ਉਹ ਮੈਂ ਕੋਸ਼ਿਸ਼ ਕਰਦਾ ਕਿ ਆਪਣੇ ਭਰਾਵਾਂ ਨੂੰ ਹੱਥ ਜੋੜ ਕੇ ਅਪੀਲ ਕਰਦਾ ਕਿ ਸਾਡੇ ਗੁਰੂਆਂ ਨੇ ਹਮੇਸ਼ਾ ਧਰਤ ਪਾਣੀ ਨੂੰ ਹਮੇਸ਼ਾ ਦੇਵਤਾ ਮੰਨਿਆ ਤੇ ਇਹਨਾਂ ਨੂੰ ਪੂਜਾ ਕਰਨ ਵਾਸਤੇ ਕਿਹਾ, ਤੇ ਹਮੇਸ਼ਾ ਹੀ ਇਹੋ ਚੀਜ਼ਾਂ ਜਿਹੜੀਆਂ ਸਾਡੇ ਅੱਗੇ ਵੀ ਯੰਗ ਪੀੜ੍ਹੀ ਨੂੰ ਜਿਹੜਾ ਲੋੜ ਆ। ਤੇ ਆਪਣੇ ਇਸ ਚੀਜ਼ ਨੂੰ ਦੁਖਦਾਈ ਬਹੁਤ ਆ, ਪਰ ਮੈਂ ਮੰਨਦਾ ਹਾਂ ਕਿ ਕੁਝ ਚੀਜ਼ਾਂ ਆ ਗਈਆਂ ਕਿ ਕਰੀਏ ਸੌਖੀ ਗਵਾਚ ਜਾਂਦੀਆਂ ਜਾਂ ਉਹ ਚੀਜ਼ਾਂ ਹੋ ਸਕਦਾ, ਕੋਈ ਗੱਲ ਨਹੀਂ। ਆਪਾਂ ਲੰਗਰ ਲਾਇਆ ਸਟੀਲ ਦੀਆਂ, ਕਿਤੋਂ ਵੀ ਆਪਣੇ ਹਰ ਪਿੰਡ ਦੇ ਵਿੱਚ, ਹਰ ਸ਼ਹਿਰ ਦੇ ਵਿੱਚ, ਹਰ ਵਾਰਡ ਦੇ ਵਿੱਚ ਵੱਖ-ਵੱਖ ਗੁਰਦੁਆਰੇ ਬਣੇ ਆ, ਭਾਂਡੇ ਬਣੇ ਹੋਏ ਆ, ਉਹ ਸਟੀਲ ਦੇ ਭਾਂਡੇ ਲਿਆਓ। ਹਾਂ, ਇੱਕ ਗਵਾਚ ਜੂ, ਦੋ ਗਵਾਚ ਜੂ, 10 ਗਵਾਚ ਜੂ, ਕੋਈ ਗੱਲ ਨਹੀਂ, ਗਵਾਚ ਜਾਣ। ਜੇ ਗਵਾਚਣੇ ਉਹ ਨਹੀਂ ਆ। ਹਾਂ, ਕਿਸੇ ਭੈਣ ਭਰਾ ਨੇ ਲੈ ਜਾਣੇ, ਜਿਹਨੂੰ ਭਾਂਡੇ ਦੀ ਲੋੜ ਹੋਈ, ਉਹਨੇ ਲੈ ਕੇ ਜਾਣਾ ਭੈਣ ਭਾਜੀ। ਤੇ ਜੇ ਆਪਾਂ ਲੱਖਾਂ ਰੁਪਈਆ ਦਾ ਲੰਗਰ ਲਾ ਸਕਦੇ ਹਾਂ, ਤਾਂ ਕਿਸੇ ਨੂੰ 10-20 ਰੁਪਏ ਦਾ, 200 ਰੁਪਏ ਦਾ, 100 ਰੁਪਏ ਦਾ ਥਾਲ ਵੀ ਜਿਹੜਾ ਉਹਦੇ ਵਿੱਚ ਦੇ ਸਕਦੇ ਹਾਂ। ਉਸ ਦੇ ਨਾਲ ਦੋ ਭੈਣਾਂ ਲਾਓ, ਤਿੰਨ ਭੈਣਾਂ ਲਾਓ ਸਫਾਈ ਵਾਸਤੇ, ਨਾਲ ਛਬੀਲ ਦੀ ਸੇਵਾ, ਜੇ ਆਪਣੇ ਕੋਲ ਸੇਵਾ ਵਾਸਤੇ ਤੇ ਹੈਗੇ ਠੀਕ ਹੈ, ਨਹੀਂ ਤੇ ਭੈਣਾਂ ਦੇ ਆਪਾਂ ਨੂੰ ਜਿਹੜੀ ਆ ਉਹਨਾਂ ਨੂੰ ਵੀ ਜਿਹੜਾ ਇਸ ਦੇ ਨਾਲ ਰੋਜ਼ਗਾਰ ਮਿਲ ਸਕੇ, ਜਿਸ ਨੂੰ ਲੈ ਕੇ ਇਸ ਜੂਨ ਦੇ ਮਹੀਨੇ ਦੇ ਵਿੱਚ ਹੋਰ ਵੀ ਜਿਹੜਾ ਆ, ਇੱਕ ਤੇ ਗਰਮੀ ਬੜੀ ਹੁੰਦੀ ਆ, ਇੱਕ ਸਾਡੇ ਤਰਨਤਾਰਨ ਵਾਸਤੇ ਛਬੀਲਾਂ ਦੇ ਜਿਹੜੇ, ਤੇ ਇੱਕ ਸਾਡਾ ਪਿਤਾ ਜੀ, ਸ਼ਾਇਦ ਇਹ ਚੀਜ਼ ਨੂੰ ਲੈ ਕੇ ਕਈਆਂ ਨੇ ਮੈਨੂੰ ਵੀ ਕਮੈਂਟ ਕਰਨਾ ਕਿ ਆਪ ਤੂੰ ਟੋਪੀ ਪਾਈ ਆ, ਚੀਜ਼ ਪਾਈ ਆ, ਪਰ ਮੈਂ ਆਪ ਜੀ ਨੂੰ ਅਪੀਲ ਕਰਦਾ ਕਿ ਮੇਰੀ ਜਿੰਨੀ ਕੁ ਸ਼ਰਧਾ ਹੈ, ਮੈਂ ਉਸ ਅਨੁਸਾਰ ਜਿਹੜਾ ਆ, ਉਸ ਸੋਚ ਅਨੁਸਾਰ ਜਿਹੜੀ ਆਪ ਨੂੰ ਬੇਨਤੀ ਕਰਦਾ। ਇਹ ਚੀਜ਼ ਜੇ ਸਹੀ ਲੱਗੇ ਤੇ ਇਸ ਨੂੰ ਵੀ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋ।